ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਯੁੱਧ ਨਸ਼ਿਆਂ ਵਿਰੁੱਧ ਇੱਕ ਸ਼ਲਾਘਾਯੋਗ ਕਦਮ। ਦੋਸਤੋ, ਸਰਕਾਰਾਂ ਪਹਿਲਾਂ ਵੀ ਆਉਂਦੀਆਂ ਜਾਂਦੀਆਂ ਰਹੀਆਂ ਹਨ, ਪਰ ਇਹ ਪਹਿਲੀ ਵਾਰ ਹੋਇਆ ਕਿ ਭਗਵੰਤ ਮਾਨ ਦੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਯੁੱਧ, ਮਤਲਬ ਜੰਗ ਹੀ ਛੇੜ ਲਈ ਹੈ। ਇਸ ਜੰਗ ਵਿੱਚ ਜਿੱਥੇ ਪੁਲਿਸ ਆਪਣਾ ਰੋਲ ਨਿਭਾ ਰਹੀ ਹੈ, ਉੱਥੇ ਸਰਕਾਰ ਦੇ ਐਮ ਐਲ ਏ ਅਤੇ ਮੰਤਰੀ ਸਰਕਾਰੀ ਅਫਸਰਾਂ ਨੂੰ ਨਾਲ ਲੈ ਕੇ ਨਸ਼ਿਆਂ ਦੇ ਖਿਲਾਫ ਪਿੰਡੋ ਪਿੰਡ ਰੈਲੀਆਂ ਕੱਢ ਰਹੇ ਹਨ। ਵੈਸੇ ਤਾਂ ਇਹ ਯੁੱਧ ਨਸ਼ਿਆਂ ਵਿਰੁੱਧ ਤਿੰਨ ਸਾਲ ਪਹਿਲਾਂ ਹੀ ਛਿੜ ਜਾਣਾ ਸੀ ਚਾਹੀਦਾ ਸੀ, ਪਰ ਚਲੋ ਸਿਆਣੇ ਆਖਦੇ ਹਨ, ਦੇਰ ਆਵੇ ਦਰੁਸਤ ਆਵੇ। ਹੁਣ ਵੀ ਭਗਵੰਤ ਮਾਨ ਦੀ ਸਰਕਾਰ ਪਿੰਡਾਂ ਵਿੱਚ ਨਸ਼ੇ ਦੇ ਖਿਲਾਫ ਗਾਹ ਪਾਉਂਦੀ ਫਿਰਦੀ ਹੈ। ਹਰ ਇੱਕ ਪਿੰਡ ਵਿੱਚ ਥਾਂ ਥਾਂ ਤੇ ਬੋਰਡ ਲਿਖ ਕੇ ਲਾਏ ਜਾ ਰਹੇ ਹਨ, ਜਿਸ ਉੱਪਰ ਇੱਕ WhatsApp number ਦਿੱਤਾ ਗਿਆ ਹੈ ਕਿ ਇਸ ਨੰਬਰ ਤੇ ਨਸ਼ਾ ਤਸਕਰਾਂ ਦੀ ਕੰਪਲੇਂਟ ਕਰੋ, ਅਸੀਂ ਉਸ ਨੂੰ ਫੜ ਕੇ ਇੱਕ ਵਾਰ ਜੇਲ੍ਹ ਵਿੱਚ ਸੁੱਟ ਦੇਵਾਂਗੇ, ਬੇਸ਼ੱਕ ਉਹ ਅਗਲੇ ਮਹੀਨੇ ਆਪਣੀ ਜ਼ਮਾਨਤ ਹੀ ਕਰਾ ਲਵੇ। ਜਿਸ ਤਰ੍ਹਾਂ ਬਠਿੰਡਾ ਵਿਖੇ ਥਾਰ ਵਾਲੀ ਲੜਕੀ, ਜੋ ਕਿ ਪੁਲਿਸ ਮੁਲਾਜ਼ਮ ਸੀ, ਉਸਨੇ ਆਪਣੀ ਸਤਾਰਾਂ ਗ੍ਰਾਮ ਜੋ ਉਸ ਕੋਲੋਂ ਨਸ਼ਾ ਫੜਿਆ ਗਿਆ ਸੀ, ਆਪਣੀ ਉਸਨੇ ਜ਼ਮਾਨਤ ਕਰਾ ਲਈ ਹੈ। ਪਿੰਡਾਂ ਵਿੱਚ ਨਸ਼ੇ ਦੇ ਖਿਲਾਫ ਯਾਤਰਾ ਕੱਢੀ ਜਾ ਰਹੀ ਹੈ, ਜਿਸ ਵਿੱਚ ਪਿੰਡਾਂ ਦੀਆਂ ਸਾਂਝੀਆਂ ਥਾਵਾਂ ਉੱਪਰ ਲੋਕਾਂ ਨੂੰ ਇਕੱਠੇ ਕਰਕੇ ਸਰਕਾਰੀ ਅਫਸਰਾਂ ਦੁਆਰਾ ਵੱਡੇ ਵੱਡੇ ਭਾਸ਼ਣ ਕੀਤੇ ਜਾ ਰਹੇ ਹਨ। ਉਦਾਹਰਨ ਦੇ ਤੌਰ ਤੇ ਪਿੰਡ ਭਗਤੂਆਣਾ ਵਿਖੇ ਲੋਕਾਂ ਦੇ ਇਕੱਠ ਨੂੰ ਡੀ ਡੀ ਪੀ ਓ ਨੇ ਆਪਣੇ ਦੋ ਮਿੰਟ ਦੇ ਇੱਕ ਕਾਗਜ਼ ਉੱਪਰ ਲਿਖੇ ਲਿਖਾਏ ਭਾਸ਼ਣ ਨੂੰ ਜੋ ਪੜ੍ਹ ਕੇ ਲੋਕਾਂ ਨੂੰ ਸੁਣਾਇਆ, ਇਹ ਭਾਸ਼ਣ ਇੰਨਾ ਜ਼ਬਰਦਸਤ ਸੀ ਕਿ ਲੋਕਾਂ ਦੇ ਮਨਾਂ ਉੱਤੇ ਭਾਸ਼ਣ ਡੂੰਘਾ ਅਸਰ ਛੱਡ ਗਿਆ। ਡੀ ਡੀ ਪੀ ਓ ਸਾਹਿਬ ਦੇ ਭਾਸ਼ਣ ਨੂੰ ਸੁਣ ਕੇ ਲੋਕਾਂ ਨੇ ਕਸਮ ਖਾ ਲਈ ਕਿ ਅਸੀਂ ਸਰਕਾਰ ਦਾ ਸੌ ਪਰਸੈਂਟ ਸਾਥ ਦੇਵਾਂਗੇ। ਪੰਜਾਬ ਵਿੱਚ ਇਸ ਨਸ਼ੇ ਦਾ ਕੋਹੜ ਵੱਢਣ ਵਾਸਤੇ ਪੰਜਾਬ ਪੁਲਿਸ ਵੀ ਆਪਣਾ ਪੂਰਾ ਰੋਲ ਨਿਭਾ ਰਹੀ ਹੈ। ਆਪਾਂ ਖਬਰਾਂ ਵਿੱਚ ਨਿੱਤ ਸੁਣਦੇ ਹਾਂ ਕਿ ਅੱਜ ਫਲਾਣੀ ਜਗ੍ਹਾ ਉੱਪਰ ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਦਬੋਚ ਲਿਆ ਅਤੇ ਭਾਰੀ ਮਾਤਰਾ ਵਿੱਚ ਨਸ਼ੇ ਦੀ ਖੇਪ ਫੜੀ ਹੈ। ਅੱਜ ਫਲਾਣੀ ਜੇਲ੍ਹ ਦੇ ਡੀ ਐਸ ਪੀ ਨੂੰ ਜੇਲ੍ਹ ਦੇ ਅੰਦਰ ਨਸ਼ਾ ਸਪਲਾਈ ਕਰਦਾ ਫੜ ਫੜ ਲਿਆ ਹੈ। ਪੰਜਾਬ ਪੁਲਿਸ ਦੀ ਇਸ ਕੰਮ ਵਾਸਤੇ ਪ੍ਰਸ਼ੰਸਾ ਕਰਨੀ ਬਣਦੀ ਹੈ। ਸੋ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਇਹੋ ਜਿਹੀਆਂ ਸਰਕਾਰਾਂ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ, ਜਿਹੜੀ ਸਰਕਾਰ ਇੰਨੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਵਿਕਾਸ ਦੇ ਪੰਜਾਬ ਦੇ ਵਿਕਾਸ ਦੇ ਕਾਰਨ ਕਰਨ ਦੇ ਨਾਲ ਨਾਲ ਤੁਹਾਡੇ ਬੱਚਿਆਂ ਨੂੰ ਵੀ ਨਸ਼ੇ ਤੋਂ ਦੂਰ ਰੱਖਣਾ ਚਾਹੁੰਦੀ ਹੈ। ਉਮੀਦ ਕਰਦੇ ਹਾਂ ਕਿ ਝਾੜੂ ਦੀ ਸਰਕਾਰ ਪੰਜਾਬ ਵਿੱਚ ਦੁਬਾਰਾ ਆ ਜਾਵੇ, ਜਿਸ ਨਾਲ ਕਿਸਾਨਾਂ ਦੀਆਂ ਮੰਗਾਂ ਵੀ ਪੂਰੀਆਂ ਹੋ ਜਾਣਗੀਆਂ, ਮਿਲਾਵਟਖੋਰੀ, ਠੱਗੀ ਠੋਰੀ ਸਾਰਾ ਕੁਝ ਖਤਮ ਹੋ ਜਾਵੇਗਾ ਅਤੇ ਟੁੱਟੀਆਂ ਫੁੱਟੀਆਂ ਜੋ ਪਿੰਡਾਂ 'ਚ ਸੜਕਾਂ ਟੁੱਟੀਆਂ ਫੁੱਟੀਆਂ ਪਈਆਂ ਹਨ, ਉਹ ਵੀ ਬਣ ਜਾਣਗੀਆਂ। ਬਾਕੀ ਜੋ ਔਰਤਾਂ ਦਾ ਸਰਕਾਰ ਵੱਲ ਬਕਾਇਆ ਪਿਆ ਹੈ, ਉਹ ਵੀ ਪੂਰਾ ਹੋ ਜਾਵੇਗਾ। ਬਾਕੀ ਤੁਸੀਂ ਵੀ ਯੁੱਧ ਨਸ਼ਿਆਂ ਵਿਰੁੱਧ ਵਾਲੀ ਯਾਤਰਾ ਬਾਰੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਗੱਲਬਾਤ ਸੁਣਨ ਲਈ ਆਪ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।